ਹੁਣੇ ਹੁਣੇ ਵੱਡੀ ਖਬਰ ਸਾਹਮਣੇ ਆ ਰਹੀ ਜੀ, ਮੋਦੀ ਸਰਕਾਰ ਵੇਚ ਰਹੀ ਹੈ ਜੀ ਸਸਤਾ ਆਟਾ ਤੇ ਚੌਲ, ਆਨਲਾਈਨ ਵੀ ਮੰਗਵਾ ਸਕਦੇ ਹੋ ਤੁਸੀਂ। ਵੱਧਦੀ ਮਹਿੰਗਾਈ ਨੂੰ ਦੇਖਦੇ ਹੋਏ ਭਾਰਤ ਸਰਕਾਰ ਨੇ ਬਾਜ਼ਾਰ 'ਚ ਸਸਤੇ ਅਨਾਜ ਦੀ ਸ਼ੁਰੂਆਤ ਕੀਤੀ ਹੈ। ਇਸ ਤਹਿਤ ਆਮ ਆਦਮੀ ਸਸਤਾ ਆਟਾ, ਚਾਵਲ, ਛੋਲੇ ਖਰੀਦ ਸਕਦਾ ਹੈ। ਇਸ ਵਿੱਚ ਭਾਰਤ ਆਟੇ ਦੀ ਪਰਚੂਨ ਕੀਮਤ ਵੱਧ ਤੋਂ ਵੱਧ 27 ਰੁਪਏ 50 ਰੁਪਏ ਪ੍ਰਤੀ ਕਿਲੋਗ੍ਰਾਮ ਰੱਖੀ ਗਈ ਹੈ, ਜਦੋਂ ਕਿ ਚਾਵਲ ਹੈ 29 ਰੁਪਏ ਪ੍ਰਤੀ ਕਿਲੋਗ੍ਰਾਮ ਦੇ ਹਿਸਾਬ ਨਾਲ ਉਪਲਬਧ ਹੋਵੇਗਾ। ਭਾਰਤ ਚਾਵਲ 6 ਫਰਵਰੀ ਤੋਂ ਵਿਕਣਾ ਸ਼ੁਰੂ ਹੋ ਗਿਆ, ਜਦੋਂ ਕਿ ਭਾਰਤ ਆਟਾ ਪਿਛਲੇ ਸਾਲ ਨਵੰਬਰ ਤੋਂ ਵਿਕ ਰਿਹਾ ਹੈ। ਦਰਅਸਲ ਭਾਰਤ ਆਟਾ ਕੇਂਦਰੀ ਭੰਡਾਰ NCCF ਅਤੇ NAFED ਸਟੋਰਾਂ 'ਤੇ ਉਪਲਬਧ ਹੈ। ਕੇਂਦਰੀ ਮੰਤਰੀ ਪਿਊਸ਼ ਗੋਇਲ ਨੇ 100 ਮੋਬਾਈਲ ਵੈਨਾਂ ਨੂੰ ਹਰੀ ਝੰਡੀ ਦੇ ਕੇ ਰਵਾਨਾ ਕੀਤਾ ਹੈ। ਪਿਛਲੇ ਸਾਲ ਦੀਵਾਲੀ ਤੋਂ ਠੀਕ ਪਹਿਲਾਂ ਸਰਕਾਰ ਨੇ ਆਮ ਲੋਕਾਂ ਨੂੰ ਸਸਤੇ ਆਟੇ ਦੀ ਸਹੂਲਤ ਮੁਹੱਈਆ ਕਰਵਾਇਆ ਸੀ। ਹੁਣ ਜੇਕਰ ਤੁਸੀਂ ਵੀ ਭਾਰਤ ਆਟਾ ਆਨਲਾਈਨ ਮੰਗਵਾਉਣਾ ਚਾਹੁੰਦੇ ਹੋ ਤਾਂ ਜੀਓ ਮਾਰਟ ਐਪ ਦੇ ਉੱਤੇ ਠੀਕ ਹੈ ਤੁਸੀਂ ਇਹਨੂੰ ਆਟੇ ਨੂੰ ਮੰਗਵਾ ਸਕਦੇ ਹੋ ਜੀ। ਬਾਕੀ ਇਹ ਆਟਾ ਸਹੀ ਹੈ ਰੇਟ ਜਾਂ ਨਹੀਂ, ਤੁਸੀਂ ਨੀਚੇ ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਇਸੇ ਤਰ੍ਹਾਂ ਦੀ ਅਪਡੇਟਸ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਜੀ।